ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋ ਜੀ, ਕਹਿੰਦੇ ਕੈਨੇਡਾ ਦੇ ਵਿੱਚ ਪ੍ਰਾਈਮ ਮਿਨਿਸਟਰ ਸੇਮ ਹੀ ਰਿਹਾ, ਬਦਲਾਅ ਨਹੀਂ ਹੋਇਆ। ਉਰੇ ਵੋਟਾਂ ਪਈਆਂ ਸੀਗੀਆਂ ਜੀ, ਲਿਬਰਲ ਦੀ ਸਰਕਾਰ ਆ ਚੁੱਕੀ ਆ ਤੇ ਸਾਡੇ ਘਰ ਦੇ ਵਿੱਚ ਵੀ ਸਰਕਾਰ ਬਦਲ ਚੁੱਕੀ ਆ। ਅੱਗੇ ਮੈਂ ਤੇ ਰਵੀ ਖਾਂਦੇ ਹੁੰਦੇ ਸੀਗੇ, ਘਰ ਦੀਆਂ ਬਹੂਆਂ ਬਹੂਆਂ ਬਣਾਉਂਦੀਆਂ ਹੁੰਦੀਆਂ ਸੀਗੀਆਂ। ਅੱਜ ਉਲਟ ਹੋ ਗਿਆ ਕੰਮ। ਅੱਜ ਇੱਧਰ ਦੇਖੋ ਕਿਚਨ ਦੇ ਵਿੱਚ ਕਿੰਨਾ ਜ਼ਿਆਦਾ ਖਲਾਰਾ ਪਿਆ ਹੋਇਆ। ਖਲਾਰਾ ਪੈਣਾ ਹੀ ਆ, ਕਿਉਂਕਿ ਰਵੀ ਕਹਿੰਦਾ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਬਰਗਰ ਬਣਾ ਕੇ ਖਿਲਾਉਣੇ ਨੇ।
ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ ਹੂੰ
If you are looking for some cooking, then you can do booking with us. <laughs>
<laughs> Cause we are the sons of Indian mom cooking.
Indian mom cooking.
<laughs> ਸੋ ਜੀ ਬਰਗਰਾਂ ਦੀ ਸ਼ੁਰੂਆਤ ਕਰਦੇ ਆ। ਰਵੀ, ਕੀ ਕੀ ਪਾਉਣਾ ਬਰਗਰਾਂ ਦੇ ਵਿੱਚ?
Uh, we have some cucumber, tomatoes, lettuce, onion, and then we can also put some cucumber, pickled cucumber, what do you call that? Yeah.
I don't know, man. You you know the stuff. You know your stuff.
But unfortunately,
And the times have changed, guys. Look, uh, the men are in the kitchen and the women are sitting here uh, over the phone, uh, watching uh, TikTok, uh, maybe YouTube and other stuff. Times have changed.
Kaliyug has
Started, guys. You need my help? Uh, ਤੁਹਾਨੂੰ ਲੱਗਦਾ ਹੋਊਗਾ ਪਿਆਜ਼ ਦੇ ਹੰਝੂ ਨੇ, ਨਹੀਂ, ਇਹ ਰੋਜ਼ ਹੀ ਰੋਂਦਾ ਹੁੰਦਾ।
ਪਿਆਜ਼। ਮੈਂ ਬਰਸਾਤ 'ਚ ਤਾਂ ਤੁਰਦਾ ਵੀ ਲੋਕਾਂ ਨੂੰ ਮੇਰੇ ਹੰਝੂ ਨਾ ਦਿਖਣ,
ਓਏ,
ਇਸ ਲਈ ਮੈਂ ਜਦੋਂ ਮੈਨੂੰ ਰੋਣਾ ਆਉਂਦਾ ਮੈਂ ਪਿਆਜ਼ ਕੱਟਣ ਲੱਗ ਜਾਂਦਾ। ਦੁਨੀਆ ਨੂੰ ਲੱਗਦਾ ਵੀ ਕਿਤੇ ਪਿਆਜ਼ਾਂ ਕਰਕੇ ਰੋ ਰਿਹਾ।
ਸਹੀ ਗੱਲ ਆ। ਰਵੀ, ਟੀਸੀ ਦੇ ਲਾ ਤੇ ਖੀਰੇ ਤੇ
ਆਹ ਦੇਖ, ਖੀਰਾ ਪਿਆ ਸਾਰਾ ਇਹ
ਆਈ ਐ ਕਰ ਦੇਣਾ, ਆਈ ਕੱਟਦੇ ਨੇ ਖੜੇ ਨੇ, ਆਈ ਕਰਦਾ।
ਆ ਕੱਟਿਆ ਗਿਆ ਸਾਰਾ।
ਫਿਰ ਰਵੀ ਦੇਖੋ ਅੱਜ ਇੰਡੀਅਨ ਮਮ ਕੁਕਿੰਗ। ਯਾਰ ਮੈਂ ਸਕਰੀਨ ਤੇ ਨਹੀਂ ਦੇਖੀ ਆ ਨਾ, ਅੱਜ ਅਸੀਂ ਵੀਡੀਓ ਕੈਮਰੇ ਦੇ ਵਿੱਚ ਵਾਈਡ ਐਂਗਲ ਲਾਇਆ ਹੋਇਆ, ਮੈਂ ਜਮਾ ਕੈਮਰੇ ਦੇ ਨੇੜੇ ਖੜਾ ਵਾਂ ਤਾਂ ਉਹਦੇ ਵਿੱਚ ਬਣਾ ਰਹੇ ਆ।
ਹੋ
ਤੇ ਅੱਜ ਦੇਖਦੇ ਆ ਵੀ ਇੰਡੀਅਨ ਮਮ ਕੁਕਿੰਗ ਦੇ ਸਪੁੱਤਰ ਕਿੱਦਾਂ ਦਾ ਬਰਗਰ ਬਣਾਉਂਦੇ ਨੇ।
ਆਹ ਪਾਉਣਾ ਛੋਟਾ ਖੀਰਾ ਥੋੜਾ ਜਿਹਾ
ਟਿੱਕੀਆਂ ਅਸੀਂ ਆਪ ਹੀ ਬਣਾਈਆਂ ਨੇ,
ਬਣਾ ਕੇ ਸਟੋਰ ਕਰਕੇ ਐਨ ਵਧੀਆ ਤਰੀਕੇ ਨਾਲ ਡੱਬੇ ਦੇ ਵਿੱਚ ਬੰਦ ਪਾ ਕੇ ਰੱਖੇ ਹੋਏ ਨੇ।
ਹਾਂ, ਪਰ ਇਹਦਾ ਤਾਂ ਨਾਂ ਪਤਾ ਨਹੀਂ ਕਿਹਦਾ ਰੱਖਤਾ ਇਹਨਾਂ ਨੇ, ਬਿੱਕਾ ਜੀ ਬਿੱਕਾ ਜੀ ਕਰਕੇ। ਬਰਗਰ ਪੈਟੀ ਕਿੰਨੀਆਂ ਟਿੱਕੀਆਂ ਇਹਦੇ ਵਿੱਚ?
ਤੇ ਬੰਨ ਵੀ ਬੰਨ ਵੀ ਮੈਂ ਬਣਾ ਕੇ ਰੱਖਤੇ ਸੀਗੇ ਪਾ ਕੇ।
ਬਾਕੀ ਵੋਟਾਂ ਦੇ ਰਿਜ਼ਲਟਸ ਤੋਂ ਬਹੁਤ ਲੋਕ ਖੁਸ਼ ਨੇ, ਬਹੁਤ ਲੋਕ ਉਦਾਸ ਵੀ ਨੇ। ਅੱਜ ਮੈਂ ਇੱਕ ਗੋਰੇ ਦੀ ਵੀਡੀਓ ਦੇਖੀ ਸੀਗੀ, ਆਪਣੇ ਲੋਕੀ ਜ਼ਿਆਦਾ ਥੋੜਾ ਜਿਹਾ ਖੁਸ਼ ਨੇ ਕਿਉਂਕਿ ਆਪਣੇ ਏਰੀਆ 'ਚ ਉਹ ਜ਼ਿਆਦਾ ਲਿਬਰਲ ਜਿੱਤਦੀ ਆ ਇੱਧਰ।
ਆਪਣੇ ਲੋਕੀ ਕੁਛ ਉਦਾਸ ਵੀ ਨੇ
ਇਮੀਗ੍ਰੈਂਟਸ ਨੇ ਜਿਹੜੇ ਜ਼ਿਆਦਾ ਉਹ ਵੈਸੇ ਕਿਉਂਕਿ ਇਹੀ ਜ਼ਿਆਦਾ ਪੀਆਰ ਪੂਆਰ ਕਰ ਦਿੰਦੇ ਨੇ।
ਤੇ ਕਈ ਬੰਦੇ ਜਿਨ੍ਹਾਂ ਨੇ ਲਿਬਰਲ ਨੂੰ ਵੋਟ ਪਾਈ ਆ, ਉਹ ਕਹਿੰਦੇ ਨੇ ਵੀ ਯਾਰ ਸ਼ਾਇਦ ਸਾਡੇ ਤੋਂ ਗਲਤੀ ਹੋ ਗਈ, ਅਸੀਂ ਪਾ ਤਾਂ ਦਿੱਤੀ।
ਹਾਂ, ਲੋਕੀ ਚੇਂਜ ਚਾਹੁੰਦੇ ਆ। ਤੇ ਮੈਂ ਇੱਕ ਗੋਰੇ ਦੀ ਅੱਜ ਬਹੁਤ ਘੈਂਟ ਵੀਡੀਓ ਦੇਖੀ, ਉਹ ਕਹਿੰਦਾ ਵੀ ਲਿਬਰਲਸ ਇਦਾਂ ਦਾ ਸਿਸਟਮ ਬਿਲਟ ਕਰ ਰਹੇ ਆ ਕਿ ਕੰਜ਼ਰਵੇਟਿਵਸ ਕਦੇ ਜਿੱਤ ਹੀ ਨਹੀਂ ਸਕਦੇ, ਕਿਉਂਕਿ ਹਰੇਕ ਸਾਲ ਪੰਜ ਲੱਖ ਬੰਦਾ ਉਰੇ ਆ ਗਿਆ, ਇਮੀਗ੍ਰੇਟ ਹੋਇਆ, ਉਹ ਉਹਦੇ ਵਿੱਚੋਂ ਉਹ ਸਿਟੀਜ਼ਨ ਹੋ ਗਿਆ।
ਹੂੰ ਹੌਲੀ ਹੌਲੀ ਸਿਟੀਜ਼ਨ ਹੋ ਗਿਆ।
ਜਿਵੇਂ ਹੁਣ ਪਿਛਲੇ ਸਾਲ ਦਾ ਤਾਂ ਸਾਰਿਆਂ ਨੇ ਵੋਟਾਂ ਲਿਬਰਲ ਨੂੰ ਹੀ ਪਾਉਣੀਆਂ, ਸਾਰੇ ਕਹਿ ਲਓ ਅੱਸੀ ਪਰਸੈਂਟ ਕਹਿ ਲਓ ਜਿਹੜਾ ਬੰਦਾ ਪੱਕਾ ਹੋਇਆ।
ਹੂੰ
ਆਪਣੇ ਤਾਂ ਖਾਸ ਕਰਕੇ ਆਪਣੀ ਕਮਿਊਨਿਟੀ 'ਚ ਇਹ ਬਹੁਤ ਚੀਜ਼ ਆ ਕਿ ਅਸੀਂ ਅਹਿਸਾਨ ਮੰਨਦੇ ਹਾਂ ਜੇ ਸਾਡੇ ਬੰਦੇ ਨੇ ਕਿਸੇ ਨੇ ਸਾਡੇ 'ਤੇ ਫੇਵਰ ਕੀਤਾ।
ਹੂੰ ਨਾਲੇ ਦੂਜੀ ਗੱਲ, ਬੰਦੇ ਨੇ ਪਹਿਲੀ ਵਾਰ ਜਦ ਪਾਉਣੀ ਹੈ, ਬੰਦਾ ਪਹਿਲੀ ਵਾਰ ਮੋਸਟਲੀ ਪਾਉਂਦਾ ਹੀ ਆ ਵੀ
ਸੋ ਲਗਾਤਾਰ ਚਾਰ ਵੋਟਾਂ ਜਿੱਤ ਗਏ ਹੁਣ।
ਜਾਂ ਚਾਰ ਤਿੰਨ ਟਰਮਾਂ ਪੂਰੀਆਂ ਹੋ ਗਈਆਂ ਇੱਕੋ ਵਿੱਚ।
ਪਹਿਲਾਂ ਟਰੂਡੋ ਜਿੱਤਿਆ, ਫਿਰ ਟਰੂਡੋ ਜਿੱਤਿਆ, ਫਿਰ ਵਿੱਚ ਰੌਲਾ ਪੈ ਗਿਆ ਸੀਗਾ, ਉਦੋਂ ਦੁਬਾਰਾ ਵੋਟਾਂ ਹੋਈਆਂ ਸੀਗੀਆਂ, ਫਿਰ ਟਰੂਡੋ ਜਿੱਤਿਆ, ਹੁਣ ਮਾਰਕ ਕਾਰਨੀ ਜਿੱਤਿਆ। ਤੇ ਅਗਲੀ ਵਾਰੀ ਦੇਖ ਲਓ ਹੋਰ ਕਿੰਨੇ ਬੰਦੇ ਨਵੇਂ ਪੱਕੇ ਹੋ ਜਾਣੇ, ਸਿਟੀਜ਼ਨ ਹੋ ਜਾਂਦੇ ਆ, ਤੇ ਸ਼ਾਇਦ ਅਗਲੀ ਵਾਰੀ ਫੇਰ।
ਹੂੰ ਪਰ ਜਿਹੜੇ ਹਾਂ ਇੱਥੇ ਸੀਗੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣੇ ਵਾਲੇ ਸੀ।
ਪਰ ਮੈਨੂੰ ਵੀਡੀਓ ਬੜੀ ਉਹਦੀ ਸਮਾਰਟ ਲੱਗੀ, ਕਹਿੰਦੇ ਇਹੋ ਜਿਹਾ ਸਿਸਟਮ ਬਣਾ ਰਿਹਾ ਕਿ ਮੁੜ ਕੇ ਉਹਨਾਂ ਨੂੰ ਵਾਰੀ ਨਹੀਂ ਮਿਲਣੀ ਹੈਗੀ।
ਹੂੰ ਪਰ ਦੂਜੀ ਗੱਲ ਇਹ ਹੁੰਦੀ ਹੈ, ਜਦ ਬੰਦਾ ਹਾਰ ਜਾਂਦਾ ਜਿੱਤ ਜਾਂਦਾ ਵਾ, ਫਿਰ ਉਹ ਦੋਨੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ ਹਾਂ, ਤੇ ਆਪਣੇ ਘਰ ਦਾ ਇਲੈਕਸ਼ਨ ਦਾ ਰਿਜ਼ਲਟ ਇਹ ਵੀ ਸਾਨੂੰ ਬਣਾਉਣ ਨੂੰ ਪੈ ਰਿਹਾ ਜੀ ਸਮਾਨ।
ਚਲੋ ਫਿਰ ਸ਼ੁਰੂ ਕਰੀਏ।
ਵੈਸੇ ਅਸੀਂ ਬਣਾਉਂਦੇ ਰਹਿੰਦੇ ਹਾਂ, ਕਦੇ ਏਦਾਂ ਵੀਡੀਓ ਨਹੀਂ ਬਣਾਉਂਦੇ।
ਆਹ ਦੇਖ, ਇਹ ਚ ਕੀ ਗੱਲ, ਆਪਾਂ ਗੋਭੀ ਦੀ ਸਬਜ਼ੀ ਬਣਾ ਕੇ ਹਟੇ ਹਾਂ।
ਉਹ ਤੂੰ wow, Looks good.
Delicious man, still hot. ਆ ਕੰਜੀ ਧਰੀ ਅੱਜ, ਇਹਦਾ ਪੂਰਾ ਪ੍ਰੋਸੈਸ ਨਹੀਂ ਹੋਇਆ ਹਲੇ।
ਆ ਦੇਖੋ,
ਇਹਦੇ ਵਿੱਚ ਹਲੇ ਚੀਜ਼ਾਂ ਕੁਝ ਪਾਉਣੀਆਂ ਪੈਣੀਆਂ ਨੇ ਚੀਜ਼ਾਂ।
ਹੈਲਦੀ ਸਟੱਫ ਬਣਾਉਂਦਾ ਰਵੀ। ਮਹਿਕ ਦੀ ਵੀ ਆਪਾਂ ਹੈਲਥ ਅਪਡੇਟ ਲੈ ਲੈਂਦੇ ਹਾਂ। ਮਹਿਕ, ਡਾਕਟਰ ਨੇ ਕੀ ਕਿਹਾ?
ਡਾਕਟਰ ਕਹਿੰਦਾ ਵੀ ਸਿਚੁਏਸ਼ਨ ਸਮਝ ਤੋਂ ਪਰੇ ਜਿਹੀ ਹੋਈ ਪਈ ਆ, ਵੀ ਵੈਦਰ ਕਰਕੇ ਵੀ ਹੋ ਸਕਦਾ ਆ। ਕਹਿੰਦਾ ਵੀ ਤੁਸੀਂ ਵੀ ਜੇ ਜਾ ਇੱਕ ਵਾਰੀ ਇੰਡੀਆ ਜਾ ਸਕਦੇ ਤਾਂ ਜਾ ਕੇ ਦੇਖ ਲਓ। ਇਹ ਗੱਲ ਮੈਨੂੰ ਇੱਕ ਦੇ ਬਹੁਤ ਦਿਨ ਪਹਿਲਾਂ ਡਾਕਟਰ ਨੇ ਕਹਿਤੀ ਸੀਗੀ।
ਆਹ ਡਾਕਟਰਾਂ ਦਾ ਚੰਗਾ ਕਿ ਜਦੋਂ ਟਿਕਟ ਵੀ ਲੈ ਕੇ ਦੋ ਨਾਲ।
ਨਹੀਂ, ਉਹਨੇ ਕਿਹਾ ਸੀ ਵੀ ਤੁਸੀਂ ਇੰਡੀਆ ਤੋਂ ਆਏ ਆਗੇ ਨਾ, ਵੀ ਉਹਦੇ ਕਰਕੇ ਕਈ ਵਾਰ ਸੈੱਟ ਨਹੀਂ ਆ ਆਉਂਦਾ ਹੈਗਾ, ਵੀ ਤੁਸੀਂ ਜਾ ਕੇ ਦੇਖ ਲਓ, ਕਿਉਂਕਿ ਬੀ ਪੀ ਨਹੀਂ ਅਪ ਹੋ ਰਿਹਾ ਹਾਲੇ ਤੱਕ ਵੀ, ਬੀ ਪੀ ਬਹੁਤ ਲੋ ਆ।
ਮੇਰਾ ਭਾਈ ਤਾਂ ਵਿਚਾਰਾ ਬਹੁਤ ਕੇਅਰ ਕਰਦਾ, ਰੋਜ਼ ਕਿਤੇ ਨਾ ਕਿਤੇ ਡਾਕਟਰ ਦੇ ਲੈ ਕੇ ਗਿਆ ਹੁੰਦਾ, ਕਦੇ ਵੈਦਾਂ ਦੇ, ਕਦੇ ਹੋਮਿਓਪੈਥੀ ਵਾਲੇ, ਕੋਈ ਉਹ ਟੈਕਨੋਲੋਜੀ ਛੱਡੀ ਨਹੀਂ ਹੈਗੀ ਡਾਕਟਰਾਂ ਵਾਲੀ, ਪਰ ਕੋਈ ਸੂਤ ਨਹੀਂ ਆ ਰਿਹਾ ਹੈਗਾ ਹਨਾ, ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸਲ 'ਚ ਹੈ ਕੀ ਚੀਜ਼ ਹੈ।
ਤਾਂ ਕਿਉਂਕਿ ਫੀਵਰ ਵੀ ਨਹੀਂ ਠੀਕ ਹੋ ਰਿਹਾ, ਡਾਕਟਰ ਇੱਕ ਅਸਲ 'ਚ ਦਵਾਈ ਵੀ ਨਹੀਂ ਦੇ ਰਹੇ। ਕੱਲ੍ਹ ਵੀ ਉਹ ਕਹਿੰਦੇ ਨਮਕ ਪਾ ਕੇ ਪੀ ਲਓ, ਇੱਦਾਂ ਹੀ ਕਹਿ ਦਿੰਦੇ ਨੇ, ਜਾਂ ਐਡਵਿਲ ਲੈ ਲਓ ਜਾਂ ਨਮਕ ਲੈ ਲਓ ਬਸ।
ਹੂੰ
ਹੁਣ ਉਹਦੇ ਨਾਲ ਤਾਂ ਠੀਕ ਵੀ ਨਹੀਂ ਹੋਣਾ।
ਮੇਰਾ ਭਾਈ ਵਿਚਾਰਾ ਨਮਕ ਵਾਪਸ ਦੇਈ ਜਾਂਦਾ ਵਾ ਹੈਂ।
ਪਤਾ ਨਹੀਂ ਕਿਹਨੂੰ ਦੇਈ ਜਾਂਦੇ ਨੇ, ਮੇਰੇ ਤਾਂ ਕਦੇ ਪਹੁੰਚਿਆ ਨਹੀਂ।
ਸੋ ਫਿਰ ਮੇਰੇ ਹਿਸਾਬ ਨਾਲ ਤਾਂ ਯਾਰ ਇੰਡੀਆ ਇੰਡੀਆ ਬਾਰੇ ਸੋਚ ਲਓ ਵੀ ਇੰਡੀਆ ਹੀ ਜਾਇਓ, ਮਾਰਿਓ ਗੇੜਾ।
ਮੈਨੂੰ ਇਹ ਹੈ ਵੀ ਜੇ ਜਾਂਦੇ ਸਾਰ ਠੀਕ ਹੋ ਗਈ, ਫਿਰ ਟਿਕਟਾਂ ਵੇਸਟ ਜਾਣਗੀਆਂ।
ਸਹੀ ਗੱਲ ਆ ਹਨਾ।
ਨਹੀਂ, ਟਿਕਟਾਂ ਦਾ ਕੀ ਵੇਸਟ ਜਾਣੀਆਂ ਨੇ। ਇਸ ਟਾਈਮ ਟਿਕਟਾਂ ਵੀ ਥੋੜ੍ਹੀਆਂ ਸਸਤੀਆਂ ਹੁੰਦੀਆਂ ਨੇ ਨਾ, ਮੈਨੂੰ ਲੱਗਦਾ।
ਡਾਕਟਰ ਨੂੰ ਚਾਹੀਦਾ ਸੀ ਕੋਈ ਮੈਡੀਕਲ ਦਵੇ ਕਿ ਉਹਦੇ ਨਾਲ ਟਿਕਟ ਫਰੀ ਲੱਗ।
ਇੰਡੀਆ ਵਾਲੇ ਡਾਕਟਰ ਨੇ ਦੇਖੀ, ਉਹਨਾਂ ਨੇ ਮਾੜਾ ਜਿਹਾ ਚੈੱਕਅਪ ਕਰਨਾ, ਫਿਰ ਉਹਨਾਂ ਨੇ ਕੈੜੇ ਜਿਹੇ ਟੀਕੇ ਕੱਢਣੇ ਆ ਕਿ ਟੀਕੇ ਲਾਉਣੇ ਆ ਗਲੂਕੋਜ਼ ਦੇ ਵਿੱਚ, ਵਧੀਆ ਥੋੜੇ ਦਿਨਾਂ 'ਚ ਠੀਕ, ਮਿੰਟੋ ਮਿੰਟ ਠੀਕ ਕਰ ਦਿੰਦੇ।
ਤਾਂ ਹੀ ਮੇਰਾ ਤਾਂ ਹੀ ਮੇਰਾ ਜਾਣ ਨੂੰ ਜੀਅ ਨਹੀਂ ਕਰ ਰਿਹਾ। ਪਿੰਡ ਹਾਕਮ ਹੀ ਠੀਕ ਕਰ ਦਿੰਦਾ, ਕਿਸੇ ਡਾਕਟਰ ਕੋਲ ਵੀ ਨਹੀਂ ਜਾਣ ਦੀ ਲੋੜ ਪੈਂਦੀ ਹੈਗੀ। ਉਰੇ ਇਹਨਾਂ ਦੇ ਹਿਸਾਬ 'ਚ ਨਹੀਂ ਆ ਰਹੀ ਗੱਲ।
ਸੋ ਦੇਖੋ ਫਿਰ ਕੀ ਬਣਦਾ ਹੈ।
ਘਰ ਦੇ ਨਾਲ ਗੱਲ ਕਰ ਲੈਂਦੇ ਹਾਂ।
Yes sir.
Daddy ਨੇ ਕਹਿਣਾ ਆ ਸਕੀਮ ਪਾਈ ਜਾਂਦੇ ਨੇ ਨਾਲੇ।
ਇਹ ਇਕੱਲੀ ਚਲੀ ਜਾਓ, ਕਿਤੇ ਮੈਨੂੰ ਨਾ ਨਾਲ ਜਾਣਾ ਪਵੇ।
ਓ ਇਹ ਚੱਕਰ ਆ, ਕਰਦੀ ਤਾਂ ਮੇਰਾ ਵੀ ਬਹੁਤ ਹੈ ਕਿਤੇ ਮੈਨੂੰ ਵੀ ਨਾ ਨਾਲ ਜਾਣਾ ਪੈ ਜੇ।
ਆ ਸਾਂ ਸਾਂਭ ਸੰਭਾਲ ਲਈ ਰਾਸਤੇ ਦੇ ਵਿੱਚ।
ਸ਼ਰਨ ਕਹਿੰਦੀ ਮੇਰਾ ਵੀ ਮਹਿਕ ਬਿਨਾਂ ਜੀ ਨਹੀਂ ਲੱਗਣਾ, ਮੈਂ ਵੀ ਜਾਣਾ। ਕਿਤੇ ਸਾਰੇ ਹੀ ਨਾ ਚੱਲੀਏ ਫਿਰ ਆਪਾਂ।
ਆ ਜਾਓ ਆ ਜਾਓ, ਮਾਸੀ ਉਰੇ ਰਹਿ ਜਾਊਗੀ।
ਇਹ ਵੀ ਹੋ ਸਕਦਾ। ਬਾਕੀ ਮੇਰੀ ਚੁਆਇਸ ਹੈ, ਮੈਂ ਕਿਹਨੂੰ ਲੈ ਕੇ ਜਾਣਾ।
ਓ
ਹੋਰ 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 ਲੈਣਾ, ਹੋਰ ਲੈਣਾ।
ਮੈਡਮ ਮੈਡਮ ਜੂਸ ਜੂਸ ਨਹੀਂ, ਸੌਰੀ, ਕੋਕੋਨਟ ਵਾਟਰ।
ਥਾਲਾ ਥਾਲਾ ਫਾਰ ਅ ਰੀਜ਼ਨ ਆ ਰਵੀ, ਨਾਰੀਅਲ
ਸਾਲਾ ਫॉर ਅ ਰੀਜ਼ਨ ਕਰ
ਕਿਰਕਲੈਂਡ ਦਾ ਬਣਾਉਂਦਾ ਰਵੀ, ਇਹ ਵਧੀਆ ਆਰਗੈਨਿਕ
ਲਿਆਂਦਾ ਪਿਆ ਪੂਰਾ। ਕੀ ਕਹਿੰਦੇ ਨੇ, ਕਰੇਟ ਕੇਰਟ ਕੀ ਕਹਿੰਦੇ ਹੁੰਦੇ ਨੇ, ਉਹ ਲਿਆਂਦਾ।
ਕੇਸ ਆ ਪੂਰਾ ਲੈਂਦਾ ਪਿਆ।
ਹਾਂ, ਪੂਰਾ ਲਿਆਂਦਾ। ਹੋਰ ਪੀਣਾ? ਵਧੀਆ ਨੀ ਲੱਗਿਆ?
ਇਹ ਆ।
ਮੈਂ ਕਰਦਾ ਫੋਨ ਕੈਰਕਲੈਂਡ ਵਾਲਿਆਂ ਨੂੰ, ਦੱਸਦਾ ਪਤਾ ਇਹਨਾਂ ਨੂੰ, ਸਵਾਦ ਨਹੀਂ ਬਣਾਉਂਦੇ ਹੈਗੇ।
ਭਰਾਤਾ ਸ਼੍ਰੀ, ਇਹ ਕੀ ਕਰ ਰਹੇ ਹੋ ਆਪ?
ਸੋ ਮੈਂ ਸੋਚਿਆ ਵੀ ਚਟਨੀ ਆਪਾਂ ਸਾਰੀਆਂ ਮਿਕਸ ਹੀ ਕਰ ਲੈਂਦੇ ਆ, ਕਿਉਂਕਿ ਆਪਾਂ ਥੋੜੇ ਜਿਹੇ ਬੰਦਿਆਂ ਨੇ ਖਾਣੇ ਨੇ ਤੇ ਮੋਸਟਲੀ ਆਪਣੇ ਚੋਂ ਨਖਰੇ ਵਾਲਾ ਵੀ ਨਹੀਂ ਹੈਗਾ ਕੋਈ, ਤੇ ਅੰਗਦ ਲਈ ਖਾਣਾ, ਉਹਨੇ ਵੀ ਸਪਾਈਸੀ ਜੇ ਹੋਊਗੀ ਤਾਂ ਉਹ ਇਕੱਲਾ ਕੈਚਅਪ, ਉਹ ਵੈਸੇ ਖਾਂਦਾ ਵੀ ਕੈਚਅਪ ਨਾਲ ਹੀ ਆ।
ਹੂੰ ਕੈਚਅਪ ਨੂੰ ਕਹਿੰਦਾ ਵਾ ਕੈਸਅਪ।
ਤੇ ਤੇ ਸਾਰਾ ਕੁਝ ਪਲਾਂਟ ਬੇਸਡ ਹੀ ਆ, everything is plant based.
ਤੇ ਆ ਡੱਬੇ ਦੇ ਵਿੱਚ ਤਾਂ ਪਾਇਆ ਵੀ ਜੇ ਵੱਧ ਵੀ ਗਈ ਇਹਨੂੰ ਆਪਾਂ ਫਰਿੱਜ 'ਚ ਲਾ ਸਕਦੇ ਹਾਂ।
ਹਾਂ, ਪਰ ਵਧੂਗੀ ਸ਼ਾਇਦ ਹੀ।
ਹੂੰ
This is working. Let me try some up.
Coconut water.
Can I try some?
ਲੋ ਜੀ, ਸਾਰੇ ਉਤਰ ਰਹੇ ਨੇ ਜਿਵੇਂ ਬਰਗਰ।
ਇਹ ਸਿਰਫ ਮਹਿਕ ਵਾਸਤੇ ਆ।
ਹਾਏ ਹਾਏ।
ਬਣਦਾ ਵੀ ਹੋਵੇ ਵੀ ਉਹਦਾ।
ਹੂੰ
ਪਹਿਲੀਆਂ ਦੇ ਵਿੱਚ ਆਪਣੀ ਧਰਮ ਪਤਨੀ ਨੂੰ ਦੋ।
Nice acting skills.
Acting skill ਨਹੀਂ, ਸਹੀ ਗੱਲ ਕਹੀ ਆ। ਉਹ ਉਹ ਸਿੱਖ ਵੀ ਆ ਉਹ ਸਿ- ਪਹਿਲੀ ਗੱਲ ਇਹ ਵੀ ਇਹ ਵੀ ਐਕਟਿੰਗ ਚੱਲ ਰਹੀ ਆ, ਉਹਨਾਂ ਨੂੰ ਪਤਾ ਵੀ ਉਹ ਬਰਗਰ ਨਹੀਂ ਖਾਂਦੀ, ਉਹ ਬਿਮਾਰ ਹੋਣ ਕਰਕੇ।
ਉਧਰ ਏਅਰ ਫਰਾਇਰ ਦੇ ਵਿੱਚ ਫਰਾਈਜ਼ ਵੀ ਰੱਖਤੀ ਆ। ਉਹਦੇ ਲਈ ਤਾਂ ਬਣਾਏ ਨਹੀਂ ਰਹੇ ਅਸੀਂ, ਉਹਦੇ ਲਈ ਤਾਂ ਰਵੀ ਨੇ ਪਹਿਲਾਂ ਹੀ ਉਧਰ ਗੋਭੀ ਬਣਾ ਕੇ ਰੱਖਤੀ ਆ।
Oh.
ਗੋਭੀ ਦੀ ਸਬਜ਼ੀ ਕੰਜੀ ਬਣਾਈ ਪਈ ਆ ਰਵੀ ਨੇ।
ਓ ਮਾਈ ਗॉड,
ਮੇਰਾ ਭਾਈ ਵਿਚਾਰਾ।
ਉਹ ਉਹਦੀ ਗੋਭੀ ਬੰਦ ਕੀਤੀ ਹੋਈ ਹੈ ਸੱਚ।
ਅੰਗ
ਉਹ ਦੇਖ ਲਓ, ਸੁਣਦਾ, ਉਹਦੀ ਗੋਭੀ ਬੰਦ ਕੀਤੀ ਹੋਈ ਆ। ਰਵੀ ਜੀ, ਉਹਦੀ ਤਾਂ ਗੋਭੀ ਉਹ ਬੰਦ ਆ।
ਹਾਂ, ਰਵੀ ਨੇ ਵੀ
ਇਹਨਾਂ ਨੂੰ ਇਹ ਵੀ ਨਹੀਂ ਪਤਾ।
ਰਵੀ ਨੇ ਪਤੀਲੇ 'ਚ ਵੀ ਰਵੀ ਨੇ ਬੰਦ ਕੀਤੀ ਹੋਈ ਆ, ਕਿਹੜਾ ਖੋਲੀ ਹਾਲ।
ਬੰਦ ਇਹ ਮੈਂ ਕਿਹੜਾ ਬੰਦ ਬਣਾਈ ਆ, ਮੈਂ ਤਾਂ ਫੁੱਲ ਗੋਭੀ ਬਣਾਈ ਆ।
ਹਾਂ, ਬੰਦ ਗੋਭੀ ਨਹੀਂ ਬਣਾਈ ਹੈਗੀ।
Mom, what is that? Uh,
ਇਹ ਤਾਂ ਬੇਟਾ ਕੋਕੋਨਟ ਵਾਟਰ ਆ।
what is that, Mom?
Burger ਆ ਪੁੱਤ ਤੇਰੇ ਵਾਸਤੇ।
ਬਰਗਰ ਦੀ ਪੈਟੀ ਆ, ਪੈਟੀ, ਬਰਗਰ ਦੀ ਪੈਟੀ।
ਰਵੀ ਚਾਚੂ ਨੂੰ thank you ਤਾਂ ਕਹਿ ਦੇ।
ਚੱਚੂ ਜੀ ਕਹਿੰਦਾ ਹੁੰਦਾ, ਚੱਚੂ ਜੀ, ਰਵੀ ਚੱਚੂ ਜੀ।
ਪੈਸਾ ਲੱਗੇਗਾ, ਪੈਸਾ।
ਕਿੰਨੇ ਡਾਲਰ ਕੇ, ਕਿੰਨੇ ਡਾਲਰ? ਦੇਖੋ ਅੰਗਦ ਪਤਾ ਪੈਟੀ ਕਹਿੰਦੀ ਦੇਖ ਕੇ ਐ ਕਰ ਰਿਹਾ।
Yo yo, nice moves he got.
ਉਹ
ਲਓ ਜੀ, ਉਧਰ ਪੈਟੀਆਂ ਵੀ ਰਵੀ ਨੇ ਤਿਆਰ ਕਰ ਲਈਆਂ। ਬਰਗਰ ਰਵੀ ਨੇ ਸਪੈਸ਼ਲ ਅੱਜ ਇਹਦੇ ਉੱਤੇ ਬਣਾਏ ਨੇ।
ਮੈਂ ਇਹਦੇ ਉੱਤੇ ਬਣਾਉਣਾ।
ਹਾਂਜੀ ਪੁੱਤ, ਦੇਖਣੀ ਹੈ ਤਾਂ ਆ ਲੈ, ਆ ਲੈ, ਆ ਮੈਂ ਸਾਈਡ ਤੇ ਸਕਰੀਨ ਕਰਤੀ, ਹੁਣ ਦੇਖ ਲੈ, ਹੁਣ ਦੇਖਦਾ ਹੈ ਹੈ ਠੀਕ ਹੈ।
Let me see the cat right now.
ਲੋ ਉਧਰ ਫਰਾਈਆਂ ਵੀ ਮੈਨੂੰ ਲੱਗਦਾ ਆਲਮੋਸਟ ਡਨ ਹੋਣੇ ਵਾਲੀਆਂ ਨੇ।
ਇਹ ਤਾਂ ਗੋਰਡਨ ਗੋਰਡਨ ਰੈਮਸੀ ਵੀ ਕਹਿੰਦਾ ਵਾ ਵੀ ਐਂ ਕਰਨ ਨਾਲ ਵੱਧ ਸਵਾਦ ਹੋ ਜਾਂਦੇ ਨੇ।
ਬੰਦ ਆਏ ਕਰਨਾ।
ਹਾਂ,
I like ਤਵੇ ਵਾਲੇ ਬੰਦ। ਲਓ ਜੀ, ਐਵਰੀਬਾਡੀ is hungry guys, ਸਾਰਿਆਂ ਨੂੰ ਭੁੱਖ ਲੱਗੀ ਪਈ ਆ, ਪਰ ਇਤਨੀ ਨਾ ਇਨਸਾਫੀ।
ਪਹਿਲਾਂ ਮੈਂ ਅੰਗਦ ਨੂੰ ਖਵਾ।
it's not about ਭੁੱਖ, it's about my burgers.
ਤੇ ਯਾਰ ਮੈਨੂੰ ਟਿੱਕੀ ਵਧੀਆ ਲੱਗ ਰਹੀ ਰਵੀ,
ਟਿੱਕੀ ਤਾਂ ਵਧੀਆ ਲੱਗ ਰਹੀ ਹੈਗੀ।
ਹਾਂ, ਦੇਖਣ ਨੂੰ ਹੀ ਲੱਗ।
ਇਹ ਆਪ ਮੈਨੂੰ ਲੱਗਦਾ ਇਹਨਾਂ ਨੇ ਆਪਣੇ ਵਾਲੀਆਂ ਖਾ ਕੇ ਆਪ ਬਣਾ ਕੇ ਰੱਖਦੀਆਂ ਰਿਪਲੇਸ ਕਰਕੇ।
ਸਹੀ ਗੱਲ ਆ, ਮੈਨੂੰ ਵੀ ਦੇਖਣ ਨੂੰ ਲੱਗਿਆ।
ਪਰ ਯਾਰ ਆਪਾਂ ਨੂੰ ਐ ਨਹੀਂ ਕਹਿਣਾ ਚਾਹੀਦਾ, ਖਬਰਾਂ ਸਵਾਦ ਹੀ ਹੋਣ।
ਹਾਂ,
Let's try first.
ਹਜੇ ਪਰ ਹਾਂ, ਦੇਖਣ ਨੂੰ ਨਹੀਂ ਮੋਟੀਆਂ ਜਿਹੀਆਂ ਲੱਗ ਰਹੀਆਂ।
ਸੋ ਪਹਿਲਾ ਅੰਗਦ ਦਾ ਬਰਗਰ ਬਣ ਰਿਹਾ ਜੀ, ਸਿੰਪਲ ਸਿੰਪਲ।
ਅੰਗਦ ਨੂੰ ਆਪਾਂ ਥੋੜੀ ਜਿਹੀ ਸਪਾਈਸੀ ਘੱਟ ਬਣਾਉਣੇ ਆ।
Uh, that
ਕੀ
I just have them with
ਇਹਦੇ ਤੇ ਰੱਖ ਕੇ ਖਾਣਾ ਯਾਰ?
You're gonna,
This lens is too wide, ਬਾਹਲਾ ਵਾਈਡ ਲੈਂਸ ਆ ਯਾਰ, ਜਮਾ ਮੈਂ ਅੰਗਦ ਦੇ ਕੋਲ ਆ।
you cannot see me. You cannot see me, right?
ਮੈਂ ਦੇਖ ਸਕਦਾ ਪੁੱਤ, ਤੂੰ ਨਹੀਂ ਮੈਨੂੰ ਦੇਖ ਸਕਦਾ। ਪਾਠ ਸੁਣਾਓ ਪਹਿਲਾਂ ਮੈਨੂੰ, ਪਹਿਲਾਂ ਪਾਠ ਸੁਣਾਓ।
You cannot.
ਹੁਣ ਕਿੰਨੇ ਦਿਨ ਹੋ ਗਏ? ਸੁਣਾਓ ਪਾਠ।
Ekukal Sapas Satya Karu
ਹਾਂਜੀ। Satnam ਕਰਤਾ ਪੁਰਖ, ਕਲੀਅਰ ਬੋਲੋ।
Kapuk Deposua
ਨਿਰਭਉ ਨਿਰਵੈਰ
Kasas
ਅਕਾਲ
ਕਾਲ
Juni Saba
ਮੂਰਤ ਜੂਨੀ ਸੈਭੰ ਬੋਲੋ।
ਇਹ ਹੁਣ ਸ਼ਰਮਾ ਰਿਹਾ।
ਗੁਰਪ੍ਰਸਾਦ।
Kubusa
ਅੱਗੇ ਇਹਨੂੰ ਆਉਂਦਾ ਜੀ ਸਾਰਾ, ਇਹ
ਜਾ।
I see
ਬਹੁਤ ਛੋਟਾ ਹੁੰਦੇ ਦਾ ਕਰਦਾ ਇਹ।
yeah.
Punjabi ਇਹਨੇ ਬੋਲਣੀ ਸਿੱਖੀ ਸੀ ਜਦੋਂ ਇਹਨੇ ਪਾਠ ਸਿੱਖ ਲਿਆ ਸੀਗਾ।
ਹਾਂ, ਪਾਠ ਤਾਂ ਮੈਨੂੰ ਲੱਗਦਾ ਪਿਛਲੇ ਜਦੋਂ ਪਿਛਲੇ ਸਾਲ ਟੋਰਾਂਟੋ ਦਾ ਨਗਰ ਕੀਰਤਨ ਸੀਗਾ।
ਇਹਨੇ ਕੀਤਾ ਸੀਗਾ ਉੱਥੇ।
ਨਹੀਂ ਨਹੀਂ, ਉਹਦੇ ਤੋਂ ਉਹ- ਉਹ- ਉਹਦੇ ਤੋਂ ਪਹਿਲਾਂ ਦਾ ਆਉਂਦਾ, ਪਰ ਨਗਰ ਕੀਰਤਨ ਦੇ ਨਾ ਜਿਹੜੇ ਆਪਣੇ ਦ- ਦਵਿੰਦਰ ਵੀਰ ਜੀ ਨਹੀਂ ਹੈਗੇ, ਉਹਨਾਂ ਨੂੰ ਸੁਣਾਇਆ ਸੀ, ਉਹ ਕਹਿੰਦੇ ਸ਼ਾਬਾਸ਼।
ਹੂੰ
ਚਲੋ ਚਲੋ ਛੇਤੀ।
ਭੂਖ ਲੱਗੀ ਬੜੀ ਹੈ, ਭੂਖ ਭਈਆ ਜੀ ਕੋ।
But this is mine.
ਆਪਾਂ ਦੋ ਬਣਾ ਲੈਂਦੇ ਆ, ਖਾ ਲੈਂਦੇ ਆ, ਫਿਰ ਅਗਲੇ ਤੋਂ ਫਿਰ ਬਣਾ ਲੈਂਦੇ ਆ।
ਰਵੀ, ਇਹ ਕਿਹਦੇ ਬਰਗਰ ਬਣਾ ਰਿਹਾ?
ਮੇਰੇ
ਮੇਰੇ ਵਾਲਾ ਕਿੱਥੇ?
ਤੂੰ ਆਪਣੇ ਹਿਸਾਬ ਨਾਲ ਬਣਾ ਲੈਣਾ, ਬਣਾ ਦਾਂ ਬਸ ਠੀਕ ਆ,
ਬਣਾ ਦੇ, ਮੈਂ ਸਾਰਾ ਜਿਵੇਂ ਮਰਜ਼ੀ, ਸਾਰਾ ਕੁਝ ਪਾ ਦਈਏ ਆਪਾਂ, ਸਾਰਾ ਕੁਝ ਹੀ ਖਾ ਲਈ।
ਬਸ ਠੀਕ ਆ। ਮੈਨੂੰ ਪਹਿਲਾਂ ਨਹੀਂ ਦੱਸਿਆ ਹੈਗਾ, ਮੈਂ ਤਾਂ ਹੁਣ ਨੂੰ ਰੈਡੀ ਕਰ ਦੇਣਾ ਸੀ ਪੂਰੇ ਬਰੈਂਪਟਨ ਦੇ ਬਰਗਰ।
ਹੂੰ ਬਰੈਂਪਟਨ ਦੇ ਬਰਗਰ ਵੀ, ਬਰੈਂਪਟਨ 'ਚ ਬਹੁਤ ਜਗ੍ਹਾ ਤੇ ਬਰਗਰ ਬਣਦੇ ਆ ਨਾ, ਫੂਡ ਟਰੱਕ।
ਹਾਂ, ਸਵਾਦ ਕਿਸੇ ਕਿਸੇ ਦਾ ਹੀ ਆ।
ਹਮ ਇੰਨਾ ਸਵਾਦ ਆ ਜੀ ਬਰਗਰ, ਬਹੁਤ ਸਵਾਦ ਆ।
ਨਹੀਂ ਨਹੀਂ, ਸਾਰਾ ਹੀ ਸਵਾਦ ਵਧੀਆ ਵਾ। ਟਿੱਕੀ ਕਿਵੇਂ ਆ?
ਟਿੱਕੀ ਨਹੀਂ ਮੈਨੂੰ ਪਤਾ, ਪਰ ਸਵਾਦ ਸਵਾਦ ਆ ਰਿਹਾ ਹੈਗਾ ਪੂਰਾ।
ਲੋ, ਫਰਾਈਜ਼ ਵੀ ਰੈਡੀ ਹੋ ਗਈਆਂ ਜੀ,
ਬਹੁਤ ਹੀ ਸਵਾਦ ਬਰਗਰ ਆ ਬਈ।
ਰਵੀ ਨੇ ਬਣਾਏ ਨੇ ਫਿਰ।
ਪਤ ਹੂੰ
ਲਈ ਚੈੱਕ ਕਰੋ, ਬਰਗਰ ਤਿਆਰ ਹੈ, ਨਾਲ ਫਰਾਈਜ਼।
ਮੈਂ ਤਾਂ ਜਿਹੜੀ ਬਰਗਰ ਲਈ ਬਣਾਈ ਸੀਗੀ ਉਹੀ ਫਰਾਈਆਂ ਵਾਸਤੇ ਵੀ ਰੱਖ ਲਈ, ਜ਼ਿਆਦਾ ਬਣ ਗਈ ਥੋੜ੍ਹੀ ਜਿਹੀ।
ਅੱਜ ਜ਼ਿਆਦਾ ਡੂੰਘੀ ਕੱਢ ਗਈ ਸੀ ਟੁੱਥ ਪਿੱਕ ਜੀ।
ਇਹ ਵੀ ਵਧੀਆ ਖੋਜ ਸੀ, ਇੰਡੀਆ ਵਾਲੇ ਪਾਉਂਦੇ ਹੁੰਦੇ ਸੀ, ਘੈਂਟ ਚੀਜ਼ ਹੈ।
ਹੂੰ ਟਰਾਈ ਕਰਦੇ ਆ ਜੀ। ਲਓ।
ਸੌਸ ਥੋੜ੍ਹੀ ਰਨੀ ਬਣ ਗਈ, ਫਲੋਈ ਬਣ ਗਈ, ਉਹਦੇ ਕਰਕੇ ਮੈਂ ਵੀ ਡੁੱਲਣ ਦੇ ਚਾਂਸਸ ਹੋਣ ਥੋੜ੍ਹੇ ਜਿਹੇ।
ਸੌਸ ਕਰਕੇ ਸਵਾਦ ਲੱਗ ਰਿਹਾ ਹੈ ਬਰਗਰ।
ਨਹੀਂ, ਬਰਗਰ ਦਾ ਸਵਾਦ ਬਣਿਆ, ਘੈਂਟ ਆ।
ਹੂੰ
ਮੰਮੀ ਨੇ ਖਾਣਾ? ਮੰਮੀ ਤੋਂ ਪੁੱਛ ਲਓ। ਫਿਰ ਨਹੀਂ, ਹੈਸ਼ ਬਰਾਊਨ ਰੱਖ ਲਾਂਗੇ, ਟਿੱਕੀ ਤਾਂ ਮੁੱਕ ਗਈ।
ਟਿੱਕੀ ਵੀ ਠੀਕ ਆ, ਦੇਖਣ ਨੂੰ ਥੋੜ੍ਹੀ ਜਿਹੀ ਲੱਗਦੀ ਸੀ ਪਰ ਖਾਣੇ 'ਚ ਠੀਕ ਆ।
ਹੂੰ ਅੰਦਰ ਹੈਗਾ ਟਿੱਕੀ ਦੇ ਮਟਰ ਮੁਟਰ ਜੇ ਹਨਾ, ਸਾਰਾ ਕੁਝ।
ਹੂੰ ਕੰਬੀਨੇਸ਼ਨ ਬੜਾ ਵਧੀਆ ਜਾਂਦਾ ਫਰਾਈਆਂ ਤੇ ਬਰਗਰ ਦਾ।
ਹੂੰ ਕੋਲਡ ਡਰਿੰਕ ਵੀ ਪਿਆ ਵਾ, ਪਰ ਅਸੀਂ ਉਹ ਵੈਸੇ ਨਹੀਂ ਪੀ ਰਹੇ। ਮੈਂ ਕਿਹਾ ਹੈਲਦੀ ਖਾ ਲਈਏ ਥੋੜਾ ਜਿਹਾ। ਬਈ ਬਰਗਰ ਬਹੁਤ ਸਵਾਦ ਸੀਗੇ, ਬਸ ਇੱਕੇ ਜਿਹੀ ਸੀਗੀ, ਪਿਆਜ਼ ਥੋੜਾ ਜਿਹਾ ਕੌੜਾ ਸੀ।
ਹੂੰ ਪਿਆਜ਼ ਚਿੱਟੇ ਜਿਹੜਾ ਚਾਹੀਦਾ।
ਹੂੰ
ਹਾਂ,
ਉਹ ਘੱਟ ਕੌੜਾ ਹੁੰਦਾ।
ਹਾਂ, ਉਹ ਘੱਟ ਕੌੜਾ ਹੁੰਦਾ।
ਭਾਈ ਜਿਹੜਾ ਬਣਾਉਂਦਾ ਉਹੀ ਅਖੀਰ ਤੇ ਖਾਂਦਾ।
ਉਧਰ ਹੈਸ਼ ਬਰਾਊਨ ਵੀ ਧਰ ਲਏ। ਸ਼ਰਨ ਕਹਿੰਦੀ ਮੰਮੀ ਵਾਸਤੇ ਬਣਾਉਣੇ।
ਜਿਹੜੇ ਦੋ ਬਚੇ ਸੀ ਟਿੱਕੀਆਂ, ਉਹ ਅਸੀਂ ਖਾ ਗਏ।
ਹੂੰ, ਮੰਮੀ ਵੈਸੇ ਖਾਂਦੇ ਵੀ ਨਹੀਂ ਸਮੋਸੇ ਲਿਆਉਣੇ, ਉਹ ਵੀ ਨਹੀਂ, ਬਾਹਰਲਾ ਘੱਟ ਹੀ ਖਾਂਦੇ ਆ।
ਬੰਨ ਦੋ ਪਏ ਨੇ।
ਹਾਂ, ਮੰਮੀ ਨਹੀਂ ਖਾਂਦੇ ਹੈਗੇ ਇੰਨਾ। ਇਹ ਵੀ ਅੱਜ ਬਰਗਰ ਕਰਕੇ ਵੀ ਵੀ ਵਿੱਚ ਉਹ ਪਾਉਂਗੀ ਹੈਸ਼ ਬਰਾਊਨ, ਤਾਂ ਖਾ ਲੈਣਗੇ ਸ਼ਾਇਦ। ਹਜੇ ਮੈਂ ਪੁੱਛਿਆ ਤਾਂ ਹੈ ਨਹੀਂ।
ਨਹੀਂ, ਖਾ ਲੈਂਦੇ ਆ, ਮੈਂ ਬਣਾ ਕੇ ਦਿੰਦਾ ਹੁੰਦਾ ਕਿ ਰੈਪ ਰੂਪ ਮੰਮੀ ਨੂੰ, ਉਹ ਬੇਸਮੈਂਟ।
ਉਹ ਤਾਂ ਉਹ ਤਾਂ ਜਮਾ ਉਹ ਸੀਗਾ ਫਿਰ, ਪਨੀਰ ਸੀ, ਉਹ ਸੀ, ਹੈਲਦੀ ਸੀ।
ਕੱਲ੍ਹ ਸੇਵੀਆਂ ਬਣਾਈਆਂ ਸੀਗੀਆਂ ਜੀ, ਮੈਂ ਤਾਂ ਖਾ ਲਈਆਂ ਸੀ, ਮੈਨੂੰ ਲੱਗਦਾ ਮੈਂ ਨੇ ਨਹੀਂ ਖਾਧੀਆਂ।
ਮਾੜਾ ਜਿਹਾ ਲਾ ਦੇ, ਮਾੜਾ ਜਿਹਾ ਲਾ ਦੇ।
ਸੋ ਸੇਵੀਆਂ ਬਚੀਆਂ ਪਈਆਂ ਸੀ, ਹੁਣ ਆਪਾਂ ਸੇਵੀਆਂ ਇੰਜੋਏ ਕਰਾਂਗੇ।
ਵੀ ਬਾਹਰ ਤਾਂ
ਤੇ ਯਾਰ ਵਿਊ ਦੇਖੋ ਘਰ ਚੋਂ ਕਿੰਨਾ ਜ਼ਿਆਦਾ ਸੋਹਣਾ ਆਉਂਦਾ ਵਾ, ਬਹੁਤ ਵਧੀਆ ਲੱਗਦਾ ਵਾ, ਕਿਉਂਕਿ ਹੁਣ ਦਿਨ ਵੀ ਵੱਡੇ ਹੋ ਗਏ।
ਡਿਨਰ ਕਰਨ ਦਾ ਤਾਂ ਨਜ਼ਾਰਾ ਹੀ ਆ ਜਾਂਦਾ, ਬ੍ਰੇਕਫਾਸਟ ਕਰਨ ਦਾ ਵੀ, ਲੰਚ ਕਰਨ ਦਾ, ਡਿਨਰ ਕਰਨ ਦਾ ਮਜ਼ਾ ਹੀ ਆ ਜਾਂਦਾ।
ਹਾਂ, ਤੜਕੇ ਉੱਠ ਕੇ ਚਾਹ ਪੀਣ ਦਾ ਵੀ ਬੜਾ ਨਜ਼ਾਰਾ ਹੁੰਦਾ। ਹੂੰ, ਤੇ ਉਧਰ ਜਵਾਨ ਬਹਿ ਗਿਆ ਟੀਵੀ ਤੇ। ਉਹ ਪਿੱਛੇ ਹੋ ਕੇ ਬੈਠਿਆ ਕਰ ਅੰਗਦ, ਪਿੱਛੇ ਬੈਠੋ ਪੁੱਤ।
ਅੰਕਲ, ਲਾਈਟ ਲਾ ਲਓ ਨਾਲੇ ਬੱਟਾ।